ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪੰਜ ਸੌ ਦੋ ਤੋਂ ਲੈ ਕੇ ਪੰਜ ਸੌ ਚਾਰ ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਗੂਜਰੀ ਮਹੱਲਾ ਪੰਜਵਾਂ, ਘਰ ਚੌਥਾ, ਦੋ ਪਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਰਾਧ ਸ੍ਰੀ ਤਰ ਸਫਲ ਮੂਰਤ ਕਰਨ ਕਾਰਨ ਜੋਗ। ਗੁਣ ਰਮਣ ਸਰਵਣ ਅਪਾਰ ਮਹਿਮਾ ਫਿਰ ਨਾ ਹੋਤ ਬਿਯੋਗ। ਮਨ ਚਰਨਾਰਬਿੰਦ ਉਪਾਸ, ਕਲ ਕਲੇਸ ਮਿਟੰਤ ਸਿਮਰਨ ਕਾਟ ਜਮਦੂਤ ਫਾਸ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਮਾਇਆ ਦੇ ਪਤੀ ਪਰਮੇਸ਼ਰ ਨੂੰ ਕਹਿੰਦੇ ਹਮੇਸ਼ਾ ਹੀ ਅਰਾਧੋ ਕਹਿੰਦੇ, ਉਹ ਪਰਮੇਸ਼ਰ ਜੋ ਸਭ ਕੁਝ ਕਰਨ ਕਾਰਨ ਸਮਰੱਥ ਹੈ। ਗੁਰਬਾਣੀ ਦੇ ਵਿੱਚ ਬਹੁਤ ਜਗ੍ਹਾ ਤੇ ਪਰਮੇਸ਼ਰ ਨੂੰ ਕਮਲਾਪਤੀ, ਸ੍ਰੀਧਰ, ਇਹ ਮਾਇਆ ਦਾ ਪਤੀ ਕਿਹਾ ਗਿਆ, ਕਿਉਂਕਿ ਮਾਇਆ ਪਰਮੇਸ਼ਰ ਦੇ ਵੱਸ ਵਿੱਚ ਹੈ। ਫਿਰ ਕਹਿੰਦੇ ਉਸ ਪਰਮੇਸ਼ਰ ਦੇ ਗੁਣ ਗਾਇਨ ਕਰੋ, ਸੁਣੋ, ਕਹਿੰਦੇ ਉਹਦੀ ਮਹਿਮਾ ਬਹੁਤ ਅਪਾਰ ਹੈ। ਕਹਿੰਦੇ ਉਸ ਪਰਮੇਸ਼ਰ ਜਿਹਦੀ ਮਹਿਮਾ ਅਪਰੰਪਾਰ ਹੈ, ਉਹਦੇ ਗੁਣ ਸੁਣੋ, ਉਹਦੇ ਗੁਣ ਗਾਓ, ਫਿਰ ਉਹ ਤੋਂ ਵਿਛੋੜਾ ਨਹੀਂ ਹੁੰਦਾ। ਕਹਿੰਦੇ ਹੇ ਮੇਰੇ ਮਨ, ਉਸ ਪਰਮੇਸ਼ਰ ਦਾ ਕਹਿੰਦੇ ਹਮੇਸ਼ਾ ਹੀ ਚੇਤਾ ਰੱਖ, ਉਹਦੀ ਉਪਾਸ਼ਨਾ ਕਰ, ਜਿਹਦੇ ਕਹਿੰਦੇ ਚਰਨ ਕਮਲਾਂ ਵਰਗੇ ਨੇ। ਫਿਰ ਕਹਿੰਦੇ ਤੇਰੇ ਅੰਦਰੋਂ ਸਾਰੇ ਦੁੱਖ ਤਕਲੀਫਾਂ, ਤੇਰੀ ਆਤਮਿਕ ਮੌਤ ਦੀਆਂ ਫਾਹੀਆਂ ਸਭ ਕੁਝ ਕੱਟ ਹੋ ਜਾਊਗਾ ਜੇ ਪਰਮਾਤਮਾ ਦਾ ਸਿਮਰਨ ਕਰੇਗਾ। ਸਤਰ ਦਹਨ ਹਰ ਨਾਮ ਕਹਿਨ ਅਵਰ ਕਛ ਨਾ ਉਪਾਓ। ਕਰ ਅਨੁਗ੍ਰਹਿ ਪ੍ਰਭੂ ਮੇਰੇ ਨਾਨਕ ਨਾਮ ਸੁਆਓ। ਕਹਿੰਦੇ ਪਰਮੇਸ਼ਰ ਦਾ ਨਾਮ ਲਿਆ ਜਿਹੜੇ ਪੰਜੇ ਕਾਮਾਦਿਕ ਵੈਰੀ ਨੇ ਉਹ ਖਤਮ ਹੋ ਜਾਂਦੇ ਨੇ। ਹੋਰ ਕਿਸੇ ਉਪਾਅ ਨਾਲ ਨਹੀਂ ਕਹਿੰਦੇ ਉਹ ਖਤਮ ਹੁੰਦੇ, ਸਿਰਫ ਪਰਮੇਸ਼ਰ ਦਾ ਨਾਮ ਸਿਮਰਨ ਦੇ ਨਾਲ। ਕਹਿੰਦੇ ਹੇ ਪਰਮੇਸ਼ਰ ਜੀ, ਮੇਰੇ ਤੇ ਕਿਰਪਾ ਕਰੋ ਕਿ ਮੈਂ ਤੁਹਾਡਾ ਨਾਮ ਸਦਾ ਹੀ ਜਪਦਾ ਰਹਾਂ, ਜੋ ਕਿ ਮੇਰੇ ਜੀਵਨ ਦਾ ਮਨੋਰਥ ਹੈ।
ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਪੈ ਪਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਵਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਸਰਬ ਕਲਾ ਸਮਰੱਥ ਹੈ, ਤੂੰ ਸ਼ਰਨ ਯੋਗ ਹੈ, ਅਸੀਂ ਤੇਰੀ ਸ਼ਰਨ ਆਈਏ, ਤੂੰ ਸਾਨੂੰ ਆਸਰਾ ਦਿੰਨਾ ਹੈ, ਤੂੰ ਸਾਨੂੰ ਸਭ ਦਾਤਾਂ ਦੇਣ ਵਾਲਾ ਹੈ, ਸਾਡੇ ਦੁੱਖ ਹਰਨ ਵਾਲਾ ਹੈ ਤੇ ਸਾਨੂੰ ਸੁੱਖ ਦੇਣ ਵਾਲਾ ਹੈ। ਕਹਿੰਦੇ ਉਸ ਪਰਮੇਸ਼ਰ ਦੇ ਗੁਣ ਗਾਇਆਂ ਕਹਿੰਦੇ ਸਾਰੇ ਅੰਦਰਲੇ ਕਲੇਸ਼, ਚਿੰਤਾ, ਭਰਮ, ਡਰ ਸਭ ਖਤਮ ਹੋ ਜਾਂਦੇ ਨੇ ਤੇ ਜੀਵ ਦਾ ਮਨ ਨਿਰਮਲ ਹੋ ਜਾਂਦਾ ਉਹਦਾ ਨਾਮ ਜਪਿਆ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਤੋਂ ਬਿਨਾਂ ਹੋਰ ਕੋਈ ਆਸਰਾ ਹੈ ਨਹੀਂਗਾ। ਤੁਸੀਂ ਕਹਿੰਦੇ ਕਿਰਪਾ ਕਰੋ ਕਿ ਮੈਂ ਸਦਾ ਹੀ ਤੁਹਾਡਾ ਨਾਮ ਜਪਾਂ। ਸਤਿਗੁਰ ਸੇਵ ਲਗੇ ਹਰ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਕਹਿੰਦੇ ਜਿਹੜੇ ਜੀਵ ਵੱਡੇ ਭਾਗਾਂ ਵਾਲੇ ਨੇ, ਕਹਿੰਦੇ ਉਹ ਸਤਿਗੁਰ ਦੀ ਦੱਸੀ ਹੋਈ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਨੇ, ਪਰਮੇਸ਼ਰ ਦੇ ਚਰਨਾਂ ਨਾਲ ਪ੍ਰੀਤ ਜੋੜਦੇ ਨੇ, ਉਹਨਾਂ ਦਾ ਕਹਿੰਦੇ ਹਿਰਦੇ ਰੂਪੀ ਕਮਲ ਖਿੜ ਉੱਠਦਾ ਫਿਰ ਸਾਧੂ ਦੀ ਸੰਗਤ ਵਿੱਚ ਪਰਮੇਸ਼ਰ ਦਾ ਨਾਮ ਜਪਿਆ, ਇਸ ਤਰ੍ਹਾਂ ਉਹਨਾਂ ਦੀ ਮਾੜੀ ਮੱਤ ਤਿਆਗ ਹੋ ਜਾਂਦੀ ਹੈ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਤਰੈ ਸੰਗਤ ਸਭ ਉਦਰੈ, ਬਿਨਸੇ ਸਗਲ ਜੰਜਾਲਾ। ਜਿਹੜੇ ਜੀਵ ਕਹਿੰਦੇ ਅੱਠੇ ਪਹਿਰ ਉਸ ਪਰਮੇਸ਼ਰ ਦੇ ਗੁਣ ਗਾਉਂਦੇ ਨੇ ਜੋ ਦੀਨਾਂ ਤੇ ਦਇਆ ਕਰਨ ਵਾਲਾ ਹੈ, ਜੋ ਦਿਆਲੂ ਪ੍ਰਭੂ ਹੈ, ਕਹਿੰਦੇ ਉਹ ਕਹਿੰਦੇ ਆਪ ਵੀ ਤਰ ਜਾਂਦੇ ਨੇ, ਫਿਰ ਜਿਹੜੇ ਜੀਵ ਉਹਨਾਂ ਦੀ ਸੰਗਤ ਕਰਦੇ ਨੇ ਉਹ ਸੰਗਤ ਕੀਤਿਆਂ ਵੀ ਤਰ ਜਾਂਦੇ ਨੇ, ਉਹਨਾਂ ਦੇ ਵੀ ਮਾਇਆ ਦੇ ਜੰਜਾਲ ਖਤਮ ਹੋ ਜਾਂਦੇ ਨੇ ਜਿਹੜੇ ਉਹਨਾਂ ਦਾ ਸੰਗ ਕਰਦੇ ਨੇ, ਜਿਹੜੇ ਜੀਵ ਅੱਠੇ ਪਹਿਰ ਉਹਦਾ ਗੁਣ ਗਾਉਂਦੇ ਨੇ। ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ।
ਕਹਿੰਦੇ ਉਹਨਾਂ ਜੀਵਾਂ ਨੂੰ ਪਰਮੇਸ਼ਰ ਦੇ ਚਰਨਾਂ ਦਾ ਆਸਰਾ ਹੁੰਦਾ ਹੈ, ਉਹ ਪਰਮੇਸ਼ਰ ਨੂੰ ਸਦਾ ਅੰਗ ਸੰਗ ਸਮਝਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ, ਨਾਨਕ ਵੀ ਪਰਮੇਸ਼ਰ ਜੀ ਤੁਹਾਡੀ ਸ਼ਰਨ ਆਇਆ ਹੈ, ਤੇ ਤੁਸੀਂ ਆਪਣਾ ਮਿਹਰਾਂ ਭਰਿਆ ਹੱਥ ਨਾਨਕ ਦੇ ਸਿਰ ਤੇ ਵੀ ਰੱਖੋ, ਨਾਨਕ ਨੂੰ ਵੀ ਨਾਮ ਦਾਨ ਦਿਓ। ਇਹ ਸਾਡੇ ਜੀਵਾਂ ਵੱਲੋਂ ਸਭ ਅਰਜ਼ੋਈਆਂ ਨੇ, ਨਾਨਕ ਜੀ ਤੇ ਪਰਮੇਸ਼ਰ ਰੂਪ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਗੂਜਰੀ ਅਸ਼ਟਪਦੀਆਂ ਮਹੱਲਾ ਪਹਿਲਾ, ਘਰ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਏਕ ਨਗਰੀ ਪੰਚ ਚੋਰ ਬਸੀਅਲੈ, ਵਰਜਤ ਚੋਰੀ ਧਾਵੈ। ਤ੍ਰਿਹਿਦ ਸਮਾਲ ਰਖੈ ਜੋ ਨਾਨਕ, ਮੋਖ ਮੁਕਤ ਸੋ ਪਾਵੈ। ਚੇਤੋ ਬਾਸਦੇਉ ਬਨਵਾਲੀ, ਰਾਮ ਹਿਰਦੈ ਜਪ ਮਾਲੀ। ਰਹਾਉ। ਕਹਿੰਦੇ ਇਹ ਸਾਡਾ ਸਰੀਰ ਰੂਪੀ ਨਗਰ ਹੈ, ਇਹਦੇ ਵਿੱਚ ਪੰਜ ਕਾਮਾਦਿਕ ਵੈਰੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਸਦੇ ਨੇ, ਜੋ ਕਹਿੰਦੇ ਆਤਮਿਕ ਗੁਣਾਂ ਦੀ ਚੋਰੀ ਕਰਦੇ ਨੇ। ਉਹਨਾਂ ਨੂੰ ਵਰਜੋ ਵੀ ਫਿਰ ਵੀ ਚੋਰੀ ਕਰਦੇ ਨੇ। ਫਿਰ ਕਹਿੰਦੇ ਕੀ ਕਰ ਸਕਦੇ ਆ? ਕਹਿੰਦੇ ਜਦੋਂ ਉਸ ਪਰਮੇਸ਼ਰ ਦੇ ਨਾਮ ਨੂੰ ਹਿਰਦੇ 'ਚ ਸੰਭਾਲ ਕੇ ਰੱਖੀਏ, ਫਿਰ ਇਹਨਾਂ ਤੋਂ ਮੁਕਤੀ ਪਾਈ ਜਾ ਸਕਦੀ ਆ। ਉਸ ਪਰਮੇਸ਼ਰ ਨੂੰ ਜਿਹਦੀ ਸਾਰੀ ਬਨਸਪਤੀ ਮਾਲਾ ਹੈ, ਕਹਿੰਦੇ ਉਸ ਪਰਮੇਸ਼ਰ ਨੂੰ ਚੇਤੇ ਵਿੱਚ ਵਸਾਇਆਂ ਇਹਨਾਂ ਤੋਂ ਖਲਾਸੀ ਮਿਲ ਸਕਦੀ ਹੈ। ਕਹਿੰਦੇ ਉਸ ਪਰਮੇਸ਼ਰ ਦੇ ਨਾਮ ਨੂੰ ਆਪਣੀ ਜਪਣ ਵਾਲੀ ਮਾਲਾ ਬਣਾਓ। ਜਿਵੇਂ ਰਸਨਾ ਨਾਲ ਪਰਮੇਸ਼ਰ ਦਾ ਨਾਮ ਜਪਦੇ ਰਹੋ, ਇਹੀ ਮਾਲਾ ਬਣੇ ਤੁਹਾਡੀ। ਕਹਿੰਦੇ ਉਰਦ ਮੂਲ ਜਿਸ ਸਾਖ ਤਲਾਹਾ, ਚਾਰ ਵੇਦ ਜਿਤ ਲਾਗੇ। ਸਹਿਜ ਪਾਏ ਜਾਏ ਤੇ ਨਾਨਕ, ਪਾਰ ਬ੍ਰਹਮ ਲਿਵ ਜਾਗੇ। ਕਹਿੰਦੇ ਉਹ ਪਰਮੇਸ਼ਰ ਜੋ ਸਭ ਤੋਂ ਉੱਚਾ ਹੈ, ਉਹਨੂੰ ਕਹਿੰਦੇ ਮਾਇਆ ਦਾ ਪ੍ਰਭਾਵ ਨਹੀਂ ਪਾਉਂਦਾ। ਪਰ ਕਹਿੰਦੇ ਜਿਹੜਾ ਪਰਮੇਸ਼ਰ ਦਾ ਇਹ ਜਗਤ ਦਾ ਖਿਲਾਰਾ ਹੈ, ਸਾਰਾ ਪਸਾਰਾ ਹੈ, ਇਹ ਮਾਇਆ ਦੇ ਪ੍ਰਭਾਵ ਵਿੱਚ ਹੈ। ਤੇ ਜਿਹੜੇ ਚਾਰੇ ਵੇਦ ਨੇ ਉਹ ਮਾਇਆ ਦੀਆਂ ਗੱਲਾਂ ਕਰਦੇ ਨੇ। ਪਰ ਕਹਿੰਦੇ ਜਿਹੜਾ ਜੀਵ ਇਸ ਪਰਮੇਸ਼ਰ ਦਾ ਨਾਮ ਜਪਦਾ ਹੈ, ਜਿਹਦੀ ਪ੍ਰੀਤ ਪਰਮੇਸ਼ਰ ਦੇ ਨਾਲ ਪੈ ਜਾਂਦੀ ਹੈ, ਉਹਨਾਂ ਨੂੰ ਕਹਿੰਦੇ ਸਹਿਜ ਵਿੱਚ ਹੀ ਇਹ ਮਾਇਆ ਛੱਡ ਜਾਂਦੀ ਆ। ਫਿਰ ਉਹਨਾਂ ਦਾ ਮਾਇਆ ਕੁਛ ਨਹੀਂ ਵਿਗਾੜ ਸਕਦੀ ਜੋ ਉਹਦਾ ਨਾਮ ਜਪਦੇ ਨੇ।
ਪਾਰਜਾਤ ਘਰ ਆਂਗਨ ਮੇਰੈ, ਪੁਹਪ ਪੱਤਰ ਤਤ ਡਾਲਾ। ਸਰਬ ਜੋਤ ਨਿਰੰਜਨ ਸੰਭੂ, ਛੋਡੋ ਬਹੁਤ ਜੰਜਾਲਾ। ਕਹਿੰਦੇ ਜਿਹੜਾ ਇਹ ਸੰਸਾਰ ਦਾ ਪਸਾਰਾ, ਇਹ ਪਰ ਜਿੱਦਾਂ ਪਰਮੇਸ਼ਰ ਦੀਆਂ ਬਣਾਈਆਂ ਹੋਈਆਂ, ਪਰਮੇਸ਼ਰ ਰੂਪੀ ਕਹਿੰਦੇ ਦਰਖਤ ਆ ਤੇ ਇਹ ਉਹਦੀਆਂ ਡਾਲਾਂ ਤੇ ਪੱਤਰ ਨੇ, ਕਹਿੰਦੇ ਫੁੱਲ ਸਭ ਕੁਛ ਇਹ ਸੰਸਾਰ ਆ ਤੇ ਪਰਮੇਸ਼ਰ ਜਿੱਦਾਂ ਇੱਕ ਦਰਖਤ ਹੈ। ਕਹਿੰਦੇ ਇਹ ਜਿਹੜਾ ਪਰਮੇਸ਼ਰ ਦਾ ਕਹਿੰਦੇ ਇਹ ਪਾਰਜਾਤ ਕਹਿੰਦੇ ਨੇ ਇੱਕ ਸਵਰਗੀ ਬ੍ਰਿਛ ਮੰਨਿਆ ਜਾਂਦਾ, ਜਿਹੜੀਆਂ ਸਾਰੀਆਂ ਇੱਛਾ ਪੂਰੀਆਂ ਕਰਦਾ। ਕਹਿੰਦੇ ਇਹ ਪਾਰਜਾਤ ਪਰਮੇਸ਼ਰ ਰੂਪੀ ਬ੍ਰਿਛ ਮੇਰੇ ਹਿਰਦੇ ਵਿੱਚ ਪ੍ਰਤੱਖ ਹੋ ਗਿਆ, ਮੈਨੂੰ ਅਨੁਭਵ ਹੋ ਗਿਆ ਕਹਿੰਦੇ ਪਰਮੇਸ਼ਰ ਦਾ। ਫਿਰ ਕਹਿੰਦੇ ਇਹ ਜਿਹੜਾ ਪਰਮੇਸ਼ਰ ਆ, ਜੋ ਪਰਮੇਸ਼ਰ ਆਪਣੇ ਆਪ ਤੋਂ ਪੈਦਾ ਹੋਇਆ, ਕਹਿੰਦੇ ਇਹਨੂੰ ਮਾਇਆ ਦੀ ਕਾਲਖ ਨਹੀਂ ਹੈਗੀ। ਕਹਿੰਦੇ ਸਾਰੀ ਜਿਹੜੀ ਜੋਤ ਆ ਪਰਮੇਸ਼ਰ ਦੀ ਸੰਸਾਰ ਵਿੱਚ ਹੈ ਤੇ ਇਹ ਜਿਹੜੀ ਸਾਰੇ ਸੰਸਾਰ ਹੈ ਇਹ ਕਹਿੰਦੇ ਬੜੇ ਵੱਡੇ ਜੰਜਾਲ ਦੇ ਵਿੱਚ ਫਸਿਆ ਹੋਇਆ ਹੈ। ਪਰ ਜਿਸ ਨੂੰ ਕਹਿੰਦੇ ਪਰਮੇਸ਼ਰ ਪਰਮੇਸ਼ਰ ਰੂਪੀ ਦਰਖਤ ਜਿਹਦੇ ਹਿਰਦੇ ਵਿੱਚ ਕਹਿੰਦੇ ਪ੍ਰਤੱਖ ਹੋ ਗਿਆ, ਉਹਦੇ ਸਾਰੇ ਜਿਹੜੇ ਇਹ ਸੰਸਾਰ ਦੇ ਜੰਜਾਲ ਖਤਮ ਹੋ ਜਾਂਦੇ ਨੇ। ਸੁਣ ਸਿਖਵੰਤੇ ਨਾਨਕ ਬਿਨਵੈ, ਛੋਡੋ ਮਾਇਆ ਜਾਲਾ। ਮਨ ਵਿਚਾਰ ਏਕ ਲਿਵ ਲਾਗੀ, ਪੁਨਰਪ ਜਨਮ ਨ ਕਾਲਾ। ਕਹਿੰਦੇ ਹੇ ਭਾਈ ਸੁਣਨ ਵਾਲੇ ਸਿੱਖ, ਕਹਿੰਦੇ ਗੁਰੂ ਦਾ ਇਹ ਉਪਦੇਸ਼ ਸੁਣ ਕਿ ਇਹ ਜਿਹੜੇ ਮਾਇਆ ਦੇ ਜੰਜਾਲ ਨੇ, ਨਾਨਕ ਜੀ ਕਹਿੰਦੇ ਨੇ ਵੀ ਨਾਨਕ ਜੀ ਤੈਨੂੰ ਸੱਚਾ ਗੁਰੂ ਦਾ ਉਪਦੇਸ਼ ਦੱਸਦੇ ਨੇ ਵੀ ਇਹ ਜਿਹੜੇ ਮਾਇਆ ਦੇ ਜੰਜਾਲ ਨੇ ਸਾਰੇ ਛੱਡ ਦੇ, ਮਨ ਦੇ ਵਿੱਚ ਉਸ ਪਰਮੇਸ਼ਰ ਦੇ ਨਾਲ ਪ੍ਰੀਤ ਪਾ, ਫੇਰ ਪਰਮੇਸ਼ਰ ਦੇ ਨਾਲ ਪ੍ਰੀਤ ਪਿਆ ਕਹਿੰਦਾ ਤੈਨੂੰ ਆਵਾਗਮਨ ਨਹੀਂ ਹੋਊਗਾ ਤੇ ਨਾ ਹੀ ਤੈਨੂੰ ਆਤਮਿਕ ਮੌਤ ਆਏਗੀ। ਸੋ ਗੁਰੂ ਸੋ ਸਿੱਖ ਕਥੀਅਲੈ, ਸੋ ਵੈਦ ਜੇ ਜਾਣੈ ਰੋਗੀ। ਤਿਸ ਕਾਰਨ ਕੰਮ ਨ ਧੰਦਾ, ਨਾਹੀ ਧੰਦੈ ਗਿਰਹੀ ਜੋਗੀ। ਕਹਿੰਦੇ ਉਹ ਗੁਰੂ ਹੈ, ਉਹ ਸਿੱਖ ਹੈ, ਉਹ ਵੈਦ ਹੈ ਜੋ ਕਹਿੰਦੇ ਆਤਮਿਕ ਰੋਗ ਨੂੰ ਸਮਝਦਾ ਹੈ। ਜਿਸ ਜੀਵ ਨੂੰ ਕਹਿੰਦੇ ਇਹ ਆਤਮਿਕ ਰੋਗ ਹੈ, ਕਹਿੰਦੇ ਉਹ ਤੇ ਸੰਸਾਰ ਦੇ ਜਾਲਾਂ ਵਿੱਚ ਫਸਿਆ ਹੋਇਆ ਹੈ।
ਪਰ ਜੋ ਪਰਮੇਸ਼ਰ ਦਾ ਨਾਮ ਜਪਦਾ ਹੈ, ਉਹ ਚਾਹੇ ਕਹਿੰਦੇ ਗ੍ਰਹਿਸਥ ਵਿੱਚ ਵੀ ਰਹਿੰਦਾ ਹੈ, ਪਰ ਉਹ ਨਾਮ ਦੀ ਬਰਕਤ ਸਦਕਾ ਉਪਰਾਮ ਹੈ। ਫਿਰ ਉਹਨੂੰ ਸੰਸਾਰ ਦੇ ਧੰਦੇ ਵੀ ਪਰਮੇਸ਼ਰ ਦੇ ਨਾਲ ਮਿਲਾਪ ਤੋਂ ਰੋਕ ਨਹੀਂ ਸਕਦੇ। ਗ੍ਰਹਿਸਥ ਵਿੱਚ ਰਹਿੰਦਿਆਂ ਹੀ ਉਦੋਂ ਮਿਲਾਪ ਸੰਭਵ ਹੈ। ਕਾਮ ਕ੍ਰੋਧ ਅਹੰਕਾਰ ਤਜੀਅਲੈ, ਲੋਭ ਮੋਹ ਤਿਸ ਮਾਇਆ। ਮਨ ਤਤ ਅਵਗਤ ਧਿਆਇਆ, ਗੁਰ ਪ੍ਰਸਾਦੀ ਪਾਇਆ। ਕਹਿੰਦੇ ਜਿਹੜਾ ਜੀਵ ਪਰਮੇਸ਼ਰ ਦਾ ਨਾਮ ਜਪਦਾ ਗੁਰੂ ਦੀ ਬਰਕਤ ਸਦਕਾ, ਉਹਦੇ ਸਾਰੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਮਾਇਆ ਸਭ ਕੁਝ ਖਤਮ ਹੋ ਜਾਂਦਾ। ਉਹਨੇ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਉਸ ਪਰਮੇਸ਼ਰ ਨੂੰ ਧਿਆ ਲਿਆ ਜੋ ਸੰਸਾਰ ਦਾ ਮੂਲ ਹੈ, ਕਹਿੰਦੇ ਜਿਹਦੀ ਗਤ ਨੂੰ ਜਾਣਿਆ ਨਹੀਂ ਜਾ ਸਕਦਾ। ਗਿਆਨ ਧਿਆਨ ਸਭ ਦਾਤ ਕਥੀਅਲੈ, ਸੇਤ ਬਰਨ ਸਭ ਦੂਤਾ। ਬ੍ਰਹਮ ਕਮਲ ਮਦ ਤਾਸ ਰਸਾਂਦੰ, ਜਾਗਤ ਨਾਹੀ ਸੂਤਾ। ਕਹਿੰਦੇ ਜਿਸ ਜੀਵ ਨੂੰ ਪਰਮੇਸ਼ਰ ਵੱਲੋਂ ਇਹ ਦਾਤ ਮਿਲ ਗਈ, ਇਹਨੂੰ ਦਾਤ ਹੀ ਕਹਿੰਦੇ ਨੇ, ਗੁਰੂ ਵੱਲੋਂ ਗਿਆਨ ਮਿਲ ਗਿਆ, ਜਿਹਨੂੰ ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤ ਹੋ ਗਈ, ਪਰਮੇਸ਼ਰ ਦੇ ਪਰਮੇਸ਼ਰ ਦੀ ਪ੍ਰੀਤ ਦੇ ਵਿੱਚ ਧਿਆਨ ਟਿਕ ਗਿਆ, ਕਹਿੰਦੇ ਉਹਦੇ ਸਾਰੇ ਕਾਮਾਦਿਕ ਵੈਰੀ ਫਿੱਕੇ ਪੈ ਜਾਂਦੇ ਨੇ। ਕਹਿੰਦੇ ਜਿਹਨੇ ਕਹਿੰਦੇ ਆਪਣੇ ਅੰਤਰ ਆਤਮੇ ਉਸ ਪਰਮੇਸ਼ਰ ਦਾ ਨਾਮ ਦਾ ਰਸ ਚੱਖ ਲਿਆ, ਉਹ ਕਹਿੰਦੇ ਫਿਰ ਮਾਇਆ ਦੀ ਨੀਂਦ ਵਿੱਚ ਕਦੇ ਨਹੀਂ ਸੌਂਦਾ, ਉਹ ਹਮੇਸ਼ਾ ਸੁਚੇਤ ਰਹਿੰਦਾ ਹੈ। ਮਹਾ ਗੰਭੀਰ ਪੱਤਰ ਪਾਤਾਲਾ, ਨਾਨਕ ਸਰਬ ਜੋ ਆਇਆ। ਉਪਦੇਸ਼ ਗੁਰੂ ਮਮ ਪੁਨਹ ਨ ਗਰਭ, ਬਿਖ ਤਜ ਅੰਮ੍ਰਿਤ ਪੀਆਇਆ। ਕਹਿੰਦੇ ਉਹ ਪਰਮੇਸ਼ਰ ਜੋ ਬੜੇ ਗੰਭੀਰ ਹਿਰਦੇ ਵਾਲਾ ਹੈ। ਇਹ ਸਾਰੇ ਕਹਿੰਦੇ ਆਕਾਸ਼, ਪਤਾਲ, ਹਰ ਇੱਕ ਜਗ੍ਹਾ ਤੇ ਉਹ ਪਰਮੇਸ਼ਰ ਵਿਆਪਕ ਹੈ। ਕਹਿੰਦੇ ਜਿਸ ਜੀਵ ਨੇ ਕਹਿੰਦੇ ਗੁਰੂ ਦੀ ਉਪਦੇਸ਼ ਦੇ, ਗੁਰੂ ਦੀ ਸਿੱਖਿਆ ਦੇ ਸਦਕਾ ਉਸ ਪਰਮੇਸ਼ਰ ਦਾ ਨਾਮ ਜਪਿਆ ਹੈ, ਜਿਹਨੂੰ ਗੁਰੂ ਨੇ ਨਾਮ ਜਲ ਪਿਲਾ ਦਿੱਤਾ ਪਰਮੇਸ਼ਰ ਦਾ, ਉਹ ਕਹਿੰਦੇ ਫਿਰ ਦੁਬਾਰਾ ਆਵਾਗਮਨ 'ਚ ਨਹੀਂ ਆਉਂਦਾ ਹੈਗਾ, ਉਹ ਮੁਕਤੀ ਪਾ ਲੈਂਦਾ ਹੈ। ਗੂਜਰੀ ਮਹੱਲਾ ਪਹਿਲਾ। ਕਵਨ ਕਵਨ ਜਾਚੈ ਪ੍ਰਭ ਦਾਤੇ, ਤਾ ਕੈ ਅੰਤ ਨ ਪਰੈ ਸੁਮਾਰ। ਜੈਸੀ ਭੂਖ ਹੋਏ ਅਬ ਅੰਤਰ, ਤੂੰ ਸਮਰੱਥ ਸਚ ਦੇਵਨ ਹਾਰ।
ਐ ਜੀ ਜਪ ਤਪ ਸੰਜਮ ਸੱਚ ਆਧਾਰ, ਹਰ ਹਰ ਨਾਮ ਦੇਹ ਸੁਖ ਪਾਈਐ, ਤੇਰੀ ਭਗਤ ਭਰੇ ਭੰਡਾਰ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਪਰਮੇਸ਼ਰ ਜੀ ਤੇਰੇ ਕੋਲੋਂ ਕੌਣ ਕੌਣ ਨਹੀਂ ਦਾਤਾਂ ਮੰਗਦਾ। ਕਹਿੰਦੇ ਤੇਰੇ ਕੋਲੋਂ ਦਾਤਾਂ ਮੰਗਣ ਵਾਲਿਆਂ ਦੀਆਂ ਤਾਂ ਗਿਣਤੀ ਨਹੀਂ ਕੀਤੀ ਜਾ ਸਕਦੀ। ਇੱਕ ਦਾਤਾ ਸਭ ਮੰਗਤੇ। ਕਹਿੰਦੇ ਜਿਵੇਂ ਜਿਵੇਂ ਕਿਸੇ ਦੇ ਅੰਦਰ ਤੇਤੋਂ ਮੰਗਣ ਦੀ, ਜੋ ਜੋ ਅੰਦਰ ਕਿਸੇ ਦੇ ਤਾਂਘ ਹੈ ਤੇਤੋਂ ਮੰਗਣ ਦੀ, ਉਹੀ ਉਹੀ ਤੂੰ ਸਭ ਕੁਛ ਨੂੰ ਦਿੰਦਾ ਹੈ। ਤੈਨੂੰ ਸਭ ਦੇ ਅੰਦਰ ਦੀ ਤਾਂਘ ਦਾ ਪਤਾ ਲੱਗ ਜਾਂਦਾ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਨਾਮ ਦੇ ਵਿੱਚ ਹੀ ਸਾਡਾ ਜਪ ਤਪ ਸੰਜਮ ਸੱਚ, ਸਾਡਾ ਜੀਵਨ ਦਾ ਆਸਰਾ ਸਭ ਕੁਝ ਤੇਰੇ ਨਾਮ ਦੇ ਵਿੱਚ ਹੀ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਸਾਨੂੰ ਆਪਣੇ ਨਾਮ ਦੀ ਦਾਤ ਦੇ ਦਿਓ ਤਾਂ ਕਿ ਅਸੀਂ ਵੀ ਸੁੱਖ 'ਚ ਰਹਿ ਸਕੀਏ। ਤੇਰੇ ਕੋਲ ਤੇਰੀ ਭਗਤੀ ਦੇ ਖਜ਼ਾਨੇ ਭਰੇ ਪਏ ਨੇ ਭਰਪੂਰ, ਸਾਨੂੰ ਵੀ ਦਾਤ ਦਿਓ। ਸੁਨ ਸਮਾਧ ਰਹੇ ਲਿਵ ਲਾਗੇ, ਏਕਾ ਏਕੀ ਸ਼ਬਦ ਵਿਚਾਰ। ਜਲ ਥਲ ਧਰਨ ਗਗਨ ਤਹਿ ਨਾਹੀ, ਆਪੇ ਆਪ ਕੀਆ ਕਰਤਾਰ। ਜਦੋਂ ਕਹਿੰਦੇ ਪਰਮੇਸ਼ਰ ਸੁੰਨ ਸਮਾਧ ਵਿੱਚ ਸੀ, ਸਿਰਫ ਉਸ ਪਰਮੇਸ਼ਰ ਦੀ ਵਿਚਾਰ ਸੀ। ਉਸ ਸਮੇਂ ਜਲ ਨਹੀਂ ਸੀ, ਥਲ ਨਹੀਂ ਸੀ, ਧਰਤੀ ਨਹੀਂ ਸੀ, ਆਕਾਸ਼ ਨਹੀਂ ਸੀ, ਸਿਰਫ ਪਰਮੇਸ਼ਰ ਨੇ ਆਪਣੇ ਆਪ ਨੂੰ ਹੀ ਅਜੇ ਬਣਾਇਆ ਸੀ। ਨਾ ਤਦ ਮਾਇਆ ਮਗਨ ਨ ਛਾਇਆ, ਨਾ ਸੂਰਜ ਚੰਦ ਨ ਜੋਤ ਅਪਾਰ। ਉਸ ਸਮੇਂ ਕਹਿੰਦੇ ਮਾਇਆ ਦਾ ਪ੍ਰਭਾਵ ਨਹੀਂ ਸੀ, ਨਾ ਜਗਤ ਸੀ, ਨਾ ਸੂਰਜ ਸੀ, ਨਾ ਚੰਦ ਸੀ, ਨਾ ਜੋ ਹੁਣ ਇਹ ਪਸਾਰਾ ਹੋਇਆ ਨਾ ਜੋਤ ਦਾ ਪਰਮੇਸ਼ਰ ਦੀ ਦਾ, ਉਹ ਕੁਛ ਵੀ ਨਹੀਂ ਸੀ, ਸਿਰਫ ਪਰਮੇਸ਼ਰ ਆਪੇ ਆਪ ਸੀ। ਸਰਬ ਦ੍ਰਿਸ਼ਟ ਲੋਚਨ ਅਬ ਅੰਤਰ, ਏਕਾ ਨਦਰ ਸੋ ਤ੍ਰਿਭਵਨ ਸਾਰ। ਕਹਿੰਦੇ ਹੁਣ ਜੋ ਇਸ ਸੰਸਾਰ ਦੀਆਂ ਸਾਰੀਆਂ ਅੱਖਾਂ ਨੇ, ਇਹਨਾਂ ਰਾਹੀਂ ਪਰਮੇਸ਼ਰ ਦੇਖਦਾ, ਇਹ ਅੱਖਾਂ ਵੀ ਨਹੀਂ ਸੀ, ਪਰਮੇਸ਼ਰ ਦੇ ਆਪਣੇ ਅੰਦਰ ਹੀ ਸਭ ਕੁਝ ਸੀ। ਇੱਕ ਉਸ ਨਜ਼ਰ ਦੀ ਦ੍ਰਿਸ਼ਟੀ ਨਾਲ ਜਿਹਦੇ ਨਾਲ ਇਹ ਸਾਰੀ ਪਰਮੇਸ਼ਰ ਤ੍ਰਿਭਵਨ ਦੀ ਸੰਭਾਲ ਕਰਦਾ, ਉਹ ਸਭ ਕੁਝ ਪਰਮੇਸ਼ਰ ਦੇ ਅੰਦਰ ਹੀ ਟਿਕਿਆ ਸੀ, ਕਿਉਂਕਿ ਅਜੇ ਤ੍ਰਿਭਵਨ ਦਾ ਪਸਾਰਾ ਨਹੀਂ ਸੀ। ਪਵਨ ਪਾਣੀ ਅਗਨ ਤਿਨ ਕੀਆ, ਬ੍ਰਹਮਾ ਵਿਸ਼ਨ ਮਹੇਸ਼ ਆਕਾਰ।
ਫਿਰ ਕਹਿੰਦੇ ਪਰਮੇਸ਼ਰ ਨੇ ਹਵਾ, ਪਾਣੀ, ਅੱਗ ਬਣਾਈ ਤੇ ਬ੍ਰਹਮਾ, ਵਿਸ਼ਨ, ਮਹੇਸ਼ ਦੇ ਆਕਾਰ ਬਣਾਏ। ਇਹ ਸਭ ਪਰਮੇਸ਼ਰ ਦੀ ਹੈਗੀ ਰਚਨਾ। ਸਰਬੇ ਜਾਚਕ ਤੂੰ ਪ੍ਰਭ ਦਾਤਾ, ਦਾਤ ਕਰੇ ਆਪਣੇ ਵਿਚਾਰ। ਕਹਿੰਦੇ ਜਿਹੜੇ ਸਾਰੇ ਬਣਾਏ ਆ ਪਰਮੇਸ਼ਰ ਨੇ, ਬ੍ਰਹਮਾ, ਵਿਸ਼ਨ, ਮਹੇਸ਼ ਆਕਾਰ ਸਾਰੇ ਸ਼ੁਰੂ ਕੀਤੇ ਬਣਾਉਣੇ, ਇਹ ਸਾਰੇ ਪਰਮੇਸ਼ਰ ਦੇ ਦਰ ਤੇ ਮੰਗਤੇ ਨੇ। ਕਹਿੰਦੇ ਸਭ ਦਾਤਾਂ ਦੇਣ ਵਾਲਾ ਪਰਮੇਸ਼ਰ ਹੈ ਔਰ ਪਰਮੇਸ਼ਰ ਆਪਣੀ ਸੁਤੰਤਰ ਵਿਚਾਰ ਦੇ ਨਾਲ ਸਭ ਨੂੰ ਦਾਤਾਂ ਦਿੰਦਾ ਹੈ। ਕੋਟ ਤੇਤੀਸ ਜਾਚੈ ਪ੍ਰਭ ਨਾਇਕ, ਦੇਂਦੇ ਤੋਟ ਨਹੀਂ ਭੰਡਾਰ। ਕਹਿੰਦੇ ਜਿਹੜੇ ਤੇਤੀਸ ਕਰੋੜ ਦੇਵਤੇ ਨੇ ਉਹ ਵੀ ਪਰਮੇਸ਼ਰ ਤੋਂ ਮੰਗਦੇ ਨੇ ਤੇ ਪਰਮੇਸ਼ਰ ਦੇ ਭੰਡਾਰੇ ਅਮੁੱਕ ਨੇ, ਦਾਤਾਂ ਦਿੱਤਿਆਂ ਕਦੇ ਖਤਮ ਨਹੀਂ ਹੁੰਦੇ। ਊਂਧੇ ਭਾਂਡੇ ਕਛ ਨਾ ਸਮਾਵੈ, ਸੀਧੈ ਅੰਮ੍ਰਿਤ ਪਰੈ ਨਿਹਾਰ। ਕਹਿੰਦੇ ਜਿਹਦਾ ਭਾਂਡਾ ਕੋਈ ਮੂਧਾ ਪਿਆ ਹੋਵੇ ਤਾਂ ਉਹਦੇ ਵਿੱਚ ਆਪਾਂ ਕੁਛ ਪਾ ਨਹੀਂ ਨਾ ਸਕਦੇ। ਕੋਈ ਵੀ ਭਾਂਡਾ ਜਦੋਂ ਸਿੱਧਾ ਹੋਊ ਤਾਂ ਹੀ ਕੁਛ ਪੈਣਾ। ਕਹਿੰਦੇ ਜਦੋਂ ਸਾਡਾ ਹਿਰਦੇ ਰੂਪੀ ਕਮਲ ਮੂਧਾ ਪਿਆ, ਸੰਸਾਰ ਵੱਲ ਜੁੜਿਆ, ਪਰਮੇਸ਼ਰ ਵੱਲ ਨਹੀਂ, ਫਿਰ ਕਹਿੰਦੇ ਕੁਛ ਨਹੀਂ ਪੈ ਸਕਦਾ। ਜਦੋਂ ਹਿਰਦੇ ਰੂਪੀ ਭਾਂਡਾ ਸਿੱਧਾ ਹੋ ਗਿਆ, ਉਹਦੇ ਵਿੱਚ ਪਰਮੇਸ਼ਰ ਦੇ ਅੰਮ੍ਰਿਤ ਦੀ ਧਾਰਾ ਕਹਿੰਦੇ ਸਿੱਧੀ ਪੈਂਦੀ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸਿੱਧ ਸਮਾਧੀ ਅੰਤਰ ਜਾਚੈ, ਰਿੱਧ ਸਿੱਧ ਜਾਚ ਕਰੈ ਜੈਕਾਰ। ਜੈਸੀ ਪਿਆਸ ਹੋਏ ਮਨ ਅੰਤਰ, ਤੈਸੋ ਜਲ ਦੇਵੈ ਪ੍ਰਕਾਰ। ਫਿਰ ਕਹਿੰਦੇ ਜਿਹੜੇ ਸਿੱਧ ਜੋਗੀ ਨੇ ਉਹ ਵੀ ਸਮਾਧੀਆਂ ਲਾ ਲਾ ਕੇ ਤੇਰੇ ਕੋਲੋਂ ਰਿੱਧੀਆਂ ਸਿੱਧੀਆਂ ਮੰਗਦੇ ਨੇ। ਫਿਰ ਜਦੋਂ ਰਿੱਧੀਆਂ ਸਿੱਧੀਆਂ ਮਿਲਦੀਆਂ ਨੇ, ਫਿਰ ਤੇਰੀ ਜੈਕਾਰ ਕਰਦੇ ਨੇ। ਫਿਰ ਕਹਿੰਦੇ ਜਿਸ ਤਰ੍ਹਾਂ ਦੀ ਪਿਆਸ ਹੈ ਕਿਸੇ ਵੀ ਜੀਵ ਦੇ ਅੰਦਰ ਤੇਤੋਂ ਮੰਗਣ ਦੀ, ਜਿਹੜੀ ਦਾਤ ਮੰਗਦੇ ਨੇ, ਉਸ ਤਰ੍ਹਾਂ ਦੀ ਕਹਿੰਦੇ ਪਰਮੇਸ਼ਰ ਦਿੰਦੇ ਨੇ। ਜਿਵੇਂ ਹੁਣ ਜਿਹੜੇ ਰਿੱਧੀਆਂ ਸਿੱਧੀਆਂ ਮੰਗਦੇ ਨੇ ਉਹਨਾਂ ਨੂੰ ਰਿੱਧੀਆਂ ਸਿੱਧੀਆਂ ਦੀ ਮਿਲਣੀਆਂ, ਫਿਰ ਉਹ ਉੱਥੇ ਹੀ ਅਟਕ ਜਾਂਦੇ ਨੇ। ਜਿਹੜੇ ਪਰਮੇਸ਼ਰ ਨੂੰ ਹੀ ਮੰਗਦੇ ਨੇ ਉਹਨਾਂ ਨੂੰ ਹੀ ਪਰਮੇਸ਼ਰ ਦਾ ਦੀਦਾਰ ਹੁੰਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਵੱਡੇ ਭਾਗ ਗੁਰ ਸੇਵੇ ਆਪਣਾ, ਭੇਦ ਨਹੀਂ ਗੁਰਦੇਵ ਮੁਰਾਰ। ਤਾ ਕੋ ਕਾਲ ਨਹੀਂ ਜਮ ਜੋ ਹੈ, ਬੂਝੈ ਅੰਤਰ ਸ਼ਬਦ ਵਿਚਾਰ।
ਕਹਿੰਦੇ ਜਿਹੜੇ ਵੱਡੇ ਭਾਗਾਂ ਵਾਲੇ ਨੇ ਉਹ ਗੁਰੂ ਦੇ ਸ਼ਬਦ ਨੂੰ ਜਪਦੇ ਨੇ, ਗੁਰੂ ਦੇ ਸ਼ਬਦ ਰਾਹੀਂ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ। ਉਹ ਕਹਿੰਦੇ ਗੁਰੂ ਦੇ ਵਿੱਚ ਤੇ ਪਰਮੇਸ਼ਰ ਵਿੱਚ ਕੋਈ ਭੇਦ ਨਹੀਂ ਸਮਝਦੇ, ਉਹ ਗੁਰੂ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ। ਫਿਰ ਉਹਨਾਂ ਨੂੰ ਕਹਿੰਦੇ ਆਤਮਿਕ ਮੌਤ ਨਹੀਂ ਆਉਂਦੀ, ਉਹ ਆਪਣੇ ਅੰਤਰ ਆਤਮੇ ਸ਼ਬਦ ਦੀ ਵਿਚਾਰ ਕਰਦੇ ਨੇ। ਅਬ ਤਬ ਅਵਰ ਨ ਮੰਗੋ ਹਰ ਪਹਿ, ਨਾਮ ਨਿਰੰਜਨ ਦੀਜੈ ਪਿਆਰ। ਨਾਨਕ ਚਾਤ੍ਰਿਕ ਅੰਮ੍ਰਿਤ ਜਲ ਮੰਗੈ, ਹਰ ਜਸ ਦੀਜੈ ਕਿਰਪਾ ਧਾਰ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਤੇਰੇ ਕੋਲੋਂ ਹੋਰ ਕੋਈ ਦਾਤ ਨਹੀਂ ਮੰਗਦਾ, ਮੈਨੂੰ ਪਿਆਰ ਦੇ ਨਾਲ ਆਪਣੇ ਨਾਮ ਦੀ ਦਾਤ ਦੇ ਦਿਓ। ਕਹਿੰਦੇ ਨਾਨਕ ਪਪੀਹਾ ਪਰਮੇਸ਼ਰ ਕੋਲੋਂ ਨਾਮ ਜਲ ਮੰਗਦਾ ਹੈ, ਪਰਮੇਸ਼ਰ ਦਾ ਨਾਮ ਜਲ। ਹੇ ਪਰਮੇਸ਼ਰ ਜੀ, ਕਿਰਪਾ ਕਰਕੇ ਆਪ ਦੀ ਸਿਫਤ ਸਲਾਹ ਦੀ ਦਾਤ ਦੇ ਦਿਓ, ਆਪ ਦੇ ਨਾਮ ਜਪਣ ਦੀ ਦਾਤ ਦੇ ਦਿਓ। ਇਹ ਨਾਨਕ ਜੀ ਦੀ ਬੇਨਤੀ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਮਾਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।